ਗੁੱਸਾ ਨਾ ਕਰਨਾ ਮੇਰੀ ਗੱਲ ਦਾ, ਮੈਂ ਰਹਿੰਦਾ ਹੈ ਨਹੀਂ, ਮੈਂ ਕਹਿ ਦਿੰਦਾ। ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿੱਠ ਕਰਕੇ ਇੱਥੇ ਬੈਠੇ ਸਾਰੇ, ਤੇ ਅੱਗੇ ਅੱਗੇ ਹੋ ਕੇ ਬੈਠੇ ਵੀ ਮੇਰੀਆਂ ਹੀ ਫੋਟੋਆਂ ਲੈਣ। ਤੇ ਮੈਂ ਉੱਠ ਕੇ ਬੇਨਤੀ ਕਰ ਦਿੱਤੀ ਬਾਬਾ ਜੀ ਨੂੰ, ਮੈਂ ਕਿਹਾ ਬਾਬਾ ਜੀ ਗਾਂਹ ਤੋਂ ਇਸ ਤਰ੍ਹਾਂ ਪ੍ਰਕਾਸ਼ ਕਰੋ ਵੀ ਜਿਹੜਾ ਗਾਂਹ ਹੋ ਕੇ ਬਹਿੰਦਾ ਰਹੇ, ਭਾਵੇਂ ਬਹਿੰਦਾ ਰਹੇ, ਪਰ ਉਹਦੀ ਪਿੱਠ ਨਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਵੱਲ। ਉਹਨੂੰ ਚੇਤਾ ਹੋਵੇ ਮੇਰਾ ਗੁਰੂ ਐਸ ਬੰਨੇ ਬੈਠਾ ਹੋਇਆ ਹੈ। ਗੱਲਾਂ ਨਾਲ ਨਹੀਂ, ਪ੍ਰਚਾਰ ਕੀ ਕਰੂ। ਇੱਥੇ ਮਹਾਨ ਵਿਦਵਾਨ ਬੈਠੇ ਆਣ ਕੇ, ਮਹਾਂਪੁਰਸ਼ ਬੈਠੇ ਆ, ਸਿੰਘ ਸਾਹਿਬ ਜੀ ਬੈਠੇ ਆ, ਟਕਸਾਲ ਦੇ ਮੁਖੀ ਬੈਠੇ ਆਣ ਕੇ। ਮੈਂ ਬੇਨਤੀ ਕਰਨ ਲੱਗਾ, ਮੈਨੂੰ ਬਹੁਤ ਜ਼ਿਆਦਾ ਲੋਕ ਕਥਾ ਕਰਨ ਵਾਸਤੇ ਸੱਦਦੇ ਨਹੀਂ। ਉਹਦਾ ਕਾਰਨ ਇਹ ਹੈ ਵੀ ਲੋਕਾਂ ਡਾਹ ਲਈਆਂ ਕੁਰਸੀਆਂ ਗੁਰਦੁਆਰਿਆਂ 'ਚ, ਤੇ ਮੈਂ ਫਿਰ ਉੱਥੇ ਕਥਾ ਨਹੀਂ ਕਰਦਾ। ਜਾਂ ਤਾਂ ਚੁੱਕ ਲੈਣ ਤੇ ਕਥਾ ਕਰਨੀ, ਨਹੀਂ ਤੇ ਕਰਨੀ ਨਹੀਂ, ਉੱਠ ਕੇ ਆ ਜਾਣਾ। ਵੀ ਤੁਹਾਡੇ ਕੋਲ ਆਉਣ ਵਾਲੇ ਬਥੇਰੇ ਤੇ ਮੈਨੂੰ ਸੱਦਣ ਵਾਲੇ ਬਥੇਰੇ। ਉਹ ਗੁਰੂ ਕੇ ਪਿਆਰਿਓ, ਗਈ ਕਿਹੜੇ ਬੰਨੇ ਨੂੰ ਗੱਲ? ਮੈਂ ਉਸ ਮਹਾਂਪੁਰਸ਼ ਦਾ ਬਚਨ ਤੁਹਾਨੂੰ ਸੁਣਾਉਣ ਲੱਗਾ ਜਿਨ੍ਹਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਜੇ।